ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਾਫੀ ਸਮੇਂ ਤੋਂ ਜਿਹੜਾ ਖਾਸ ਕਰਕੇ ਵਿਦੇਸ਼ਾਂ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਜੋ ਲੜਾਈਆਂ ਹੁੰਦੀਆਂ ਨੇ, ਉਹਨਾਂ ਬਾਰੇ ਕਾਫੀ ਚਰਚਾ ਹੁੰਦੀ ਆ, ਕਿਉਂਕਿ ਪਹਿਲਾਂ ਵੀ ਲੜਾਈਆਂ ਹੁੰਦੀਆਂ ਸੀ, ਕਿਉਂਕਿ ਪਹਿਲਾਂ ਇੰਨੇ ਸੋਸ਼ਲ ਮੀਡੀਆ ਦੇ ਸਾਧਨ ਨਹੀਂ ਸੀ ਜਾਂ ਇਸ ਤਰ੍ਹਾਂ ਦੀ ਵੀਡੀਓ ਨਹੀਂ ਸੀ ਬਾਹਰ ਹੁੰਦੀਆਂ ਆਉਂਦੀਆਂ ਜਿਹਦੇ ਨਾਲ ਸਿੱਖ ਕੌਮ ਦੇ ਵਿੱਚ ਦੂਰ ਤੱਕ ਬਦਨਾਮੀ ਹੋਵੇ। ਪਰ ਇਸ ਟਾਈਮ ਜਿਹੜਾ ਹਰ ਇੱਕ ਬੰਦੇ ਦੇ ਕੋਲੇ ਫੋਨ ਹੈ, ਇਸ ਕਰਕੇ ਜੇ ਮਾੜਾ ਮੋਟਾ ਵੀ ਕੋਈ ਗੁਰਦੁਆਰੇ ਦੇ ਵਿੱਚ ਲੜਾਈ ਝਗੜਾ ਹੁੰਦਾ ਤਾਂ ਉਹਦੀ ਜਿਹੜੀ ਵੀਡੀਓ ਇੱਕਦਮ ਵਾਇਰਲ ਹੋ ਜਾਂਦੀ ਹੈ, ਜਿਹਦੇ ਨਾਲ ਸਿੱਖ ਕੌਮ ਦੀ ਜਿਹੜੀ ਦੁਨੀਆ ਭਰ ਦੇ ਵਿੱਚ ਬਦਨਾਮੀ ਹੋ ਜਾਂਦੀ ਆ। ਔਰ ਜਿਹੜੇ ਜਿਹੜੇ ਇਸ ਕੰਮ 'ਚ ਇਨਵੋਲਵ ਨਹੀਂ ਹੁੰਦੇ, ਜਿਹੜੇ ਸਿਰਫ ਇੱਕ ਦਰਸ਼ਕ ਜਾਂ ਸਰੋਤੇ ਹੁੰਦੇ ਆ, ਉਹਨਾਂ ਦੇ ਦਿਮਾਗ ਦੇ ਵਿੱਚ ਹਮੇਸ਼ਾ ਇਹ ਗੱਲ ਆਮ ਤੌਰ 'ਤੇ ਉੱਠਦੀ ਆ ਜੀ ਇਹ ਗੋਲਕਾਂ ਦੀ ਲੜਾਈ ਆ। ਜੇ ਤੁਸੀਂ ਸੋਸ਼ਲ ਮੀਡੀਆ 'ਤੇ ਕਿਤੇ ਵੀ ਵੀਡੀਓ ਜਿਹੜੀ ਉਹ ਵਾਇਰਲ ਹੋ ਜਾਂਦੀ ਆ ਤਾਂ ਇਹੀ ਗੱਲ ਸਾਹਮਣੇ ਆਉਂਦੀ ਆ ਵੀ ਇਹ ਜੀ ਲੜਾਈ ਆ ਗੋਲਕਾਂ ਦੀ। ਅਸਲ ਦੇ ਵਿੱਚ ਇਹ ਗੋਲਕਾਂ ਦੀ ਲੜਾਈ ਤਾਂ ਬਹੁਤ ਘੱਟ ਹੈ। ਗੋਲਕਾਂ ਦੀ ਲੜਾਈ ਤਾਂ ਤੁਸੀਂ ਮੰਨ ਕੇ ਚੱਲੋ ਵੀ ਜ਼ਿਆਦਾਤਰ ਗੁਰਦੁਆਰਿਆਂ ਦੇ ਵਿੱਚ ਬੜਾ ਪਾਰਦਰਸ਼ੀ ਕੰਮ ਹੈ। ਜਿੰਨੀ ਵੀ ਉੱਥੇ ਆਮਦਨ ਜਾਂ ਖਰਚੇ ਹੁੰਦੇ ਆ ਉਹਦੀ ਬਕਾਇਦਾ ਤੌਰ 'ਤੇ ਆਡਿਟ ਹੁੰਦੀ ਆ, ਸਾਰਾ ਕੁਛ ਹੁੰਦਾ। ਹਾਂ, ਜੇ ਗੱਲ ਕਿਸੇ ਦਾ ਪਰਸਨਲ ਆਪਣਾ Gurudwara ਤਾਂ ਉਹ ਗੱਲ ਵੱਖਰੀ ਹੈ, ਪਰ ਜੇ ਸੰਗਤ ਦਾ Gurudwara ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੈ ਤਾਂ ਉਹਦੇ ਵਿੱਚ ਜ਼ਿਆਦਾ ਕੰਮ ਹੈ ਜਿਹੜਾ ਉਹ ਪਾਰਦਰਸ਼ੀ ਹੁੰਦਾ, ਬਸ਼ਰਤੇ ਕਿ ਜਿਹੜੀ ਕਮੇਟੀ ਕੰਮ ਕਰ ਰਹੀ ਆ ਉਹ ਪਾਰਦਰਸ਼ੀ ਤਰੀਕੇ ਨਾਲ ਹਿਸਾਬ ਕਿਤਾਬ ਆਪਣਾ ਰੱਖੇ। ਵੱਖ ਵੱਖ ਜਿਹੜੇ ਗੁਰਦੁਆਰੇ ਆ ਔਰ ਗੁਰਦੁਆਰੇ ਜ਼ਿਆਦਾ ਹੋਣ ਦੇ ਦੇ ਆਉਣ ਦਾ ਕਾ ਹੋਂਦ ਹੋਂਦ ਵਿੱਚ ਆਉਣ ਦਾ ਕਾਰਨ ਪੈਸੇ ਜਾਂ ਗੋਲਕਾਂ ਨਹੀਂ ਆ, ਉਹਦੇ ਪਿੱਛੇ ਕਈ ਹੋਰ ਤਰ੍ਹਾਂ ਦੇ ਕਾਰਨ ਨੇ, ਜਿਹਦੇ ਵਿੱਚ ਮੁੱਖ ਕਾਰਨ ਜਿਹੜਾ ਹੈਗਾ ਉਹ ਵੱਖ-ਵੱਖ ਵਿਚਾਰਧਾਰਾ ਦਾ ਰੌਲਾ ਹੈਗਾ ਇੱਥੇ। ਜਦੋਂ ਲੋਕ ਇੰਡੀਆ ਤੋਂ ਆਉਂਦੇ ਆ, ਪੰਜਾਬ ਤੋਂ ਆਉਂਦੇ ਆ, ਕਈ ਲੋਕ ਜਿਵੇਂ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਡੇਰਾਵਾਦ ਪਨਪਿਆ ਹੋਇਆ, ਜਿਹਦੇ ਵਿੱਚ ਡੇਰਾਵਾਦ ਆਪਾਂ ਬਿਆਸ ਵਾਲਾ, ਸਰਸੇ ਵਾਲਾ ਜਾਂ ਹੋਰ ਇਹ ਵੀ ਕਰ ਸਕਦੇ, ਪਰ ਜਿਹੜੇ ਕਈ ਡੇਰਾਵਾਦ ਜਿਹੜਾ ਸਿੱਖੀ ਸਰੂਪ ਦੇ ਵਿੱਚ ਆ ਜਾਂ ਕਹਿ ਸਕਦੇ ਆ ਉਹ ਸਿੱਖਾਂ ਦੇ, ਪਰ ਜਿਹੜੇ ਉਹਨਾਂ ਨੂੰ ਮੰਨਣ ਵਾਲੇ ਆ ਉਹ ਤਾਂ ਡੇਰੇ ਨਹੀਂ ਮੰਨਦੇ, ਪਰ ਹੁੰਦੇ ਉਹ ਡੇਰੇ ਆ। ਜਿਹੜੇ ਉਹਨਾਂ ਤੋਂ ਪ੍ਰੇਰਿਤ ਜਾਂ ਉਹਨਾਂ ਨੂੰ ਮੰਨਣ ਵਾਲੇ, ਉਹ ਸੋ ਕਾਲਡ ਸਾਧਾਂ ਸੰਤਾਂ ਨੂੰ ਮੰਨਣ ਵਾਲੇ ਲੋਕ ਨੇ, ਉਹ ਕਈ ਵਾਰੀ ਇਹਨਾਂ ਕਮੇਟੀਆਂ ਦੇ ਵਿੱਚ ਪਹਿਲਾਂ ਆਉਂਦੇ ਆ ਜਾਂ ਉਹ ਹੌਲੀ ਹੌਲੀ ਇਨਵੋਲਵ ਹੋ ਜਾਂਦੇ ਆ, ਪਰ ਕਿਉਂਕਿ ਦੂਰੋਂ ਦੂਰੋਂ ਇੱਕ ਦੂਜੇ ਨੂੰ ਲੋਕ ਮਿਲੇ ਹੁੰਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਇੱਕ ਦੂਜੇ ਦੇ ਪਿਛੋਕੜ ਦਾ, ਤਾਂ ਉਹ ਜਦੋਂ ਕਮੇਟੀਆਂ ਦੇ ਵਿੱਚ ਇਨਵੋਲਵ ਹੋ ਜਾਂਦਾ ਤਾਂ ਫਿਰ ਉਹਨਾਂ ਦੇ, ਕਿਉਂਕਿ ਉਹ ਜਿੱਥੋਂ ਆਏ ਹੁੰਦੇ ਆ ਪਹਿਲਾਂ ਉਹਨਾਂ 'ਤੇ ਛ- ਛੋਟਿਆਂ ਹੁੰਦਿਆਂ 'ਤੇ ਜਾਂ ਉਹਨਾਂ ਦੇ ਪਰਿਵਾਰ 'ਤੇ ਜਾਂ ਉਹਨਾਂ 'ਤੇ ਉਹ ਡੇਰਾਵਾਦ ਦਾ ਜਾਂ ਉਹ ਸਾਧਾਂ ਸੰਤਾਂ ਦਾ, ਜਿਨ੍ਹਾਂ ਦੀ ਵਿਚਾਰਧਾਰਾ ਅਕਾਲ ਤਖਤ ਦੀ ਮਰਿਆਦਾ ਤੋਂ ਟੋਟਲੀ ਅਲੱਗ ਹੈ, ਉਹਨਾਂ ਤੋਂ ਉਹ ਲੋਕ ਪ੍ਰਭਾਵਿਤ ਹੋਏ ਹੁੰਦੇ ਨੇ। ਅਤੇ ਉਹ ਜਦੋਂ ਗੁਰਦੁਆਰਿਆਂ ਦੇ ਵਿੱਚ ਇਨਵੋਲਵ ਹੋ ਜਾਂਦੇ ਆ ਤਾਂ ਫਿਰ ਜਿਹੜੀ ਗੁਰਦੁਆਰਿਆਂ ਦੇ ਵਿੱਚ ਮਰਿਆਦਾ ਚਾਹੀਦੀ ਆ, ਜਿਵੇਂ ਪੰਥ ਪ੍ਰਵਾਨਿਤ ਅਕਾਲ ਤਖਤ ਦੀ ਰਹਿਤ ਮਰਿਆਦਾ ਉਹ ਚਾਹੀਦੀ ਆ, ਉਹ ਨਾ ਲਾਗੂ ਹੋ ਕੇ ਜਿਹੜੇ ਡੇਰਿਆਂ ਤੋਂ ਪ੍ਰਭਾਵਿਤ ਲੋਕ ਕਮੇਟੀਆਂ ਦੇ ਵਿੱਚ ਹੁੰਦੇ ਨੇ, ਉਹ ਫਿਰ ਉੱਥੇ ਉਹ ਉਹ ਆਪਣੇ ਜਿਹੜੇ ਡੇਰੇ ਤੋਂ ਪ੍ਰਭਾਵਿਤ ਹੁੰਦੇ ਆ ਉਹਦੀ ਵਿਚਾਰਧਾਰਾ, ਉਹਦੀ ਮਰਿਆਦਾ ਉਹ ਲਾਗੂ ਕਰਵਾਉਣ ਦੀ ਕੋਸ਼ਿਸ਼ ਕਰਦੇ ਆ। ਜਿਵੇਂ ਸਾਡਾ ਜੀ, ਸਾਡੇ ਬਾਬਾ ਜੀ ਤਾਂ ਇਉਂ ਕਰਦੇ ਹੁੰਦੇ ਸੀ, ਆਹ ਪੁਰਾਤਨ ਮਰਿਆਦਾ, ਕਈ ਸੰਪਰਦਾਵਾਂ ਡੇਰਿਆਂ ਵਾਲੇ, ਸਾਡੇ ਬਾਬਾ ਜੀ ਦੀ ਇਹ ਮਰਿਆਦਾ। ਉਹ ਫਿਰ ਉੱਥੇ ਕਮੇਟੀ 'ਚ ਜੇ ਦਸ ਜਾਂ ਵੀਹ ਬੰਦੇ ਆ, ਉਹਦੇ 'ਚ ਪੰਜ ਬੰਦੇ ਅਲੱਗ-ਅਲੱਗ ਵਿਚਾਰਧਾਰਾ ਦੇ ਆ। ਕੁਛ ਕੀ ਹੁੰਦਾ ਵੀ ਭਾਈ ਅਕਾਲ ਤਖਤ ਦੀ ਮਰਿਆਦਾ ਇੱਥੇ ਲਾਗੂ ਹੋਊ, ਕੁਛ ਕ ਹੁੰਦੇ ਆ ਡੇਰਿਆਂ ਵਾਲੇ ਜਾਂ ਸੰਪਰਦਾਵਾਂ ਵਾਲੇ ਵੀ ਸਾਡੇ ਬਾਬਾ ਜੀ ਦੀ ਮਰਿਆਦਾ ਇੱਥੇ ਲਾਗੂ ਚਾਹੀਦੀ ਆ। ਉੱਥੇ ਆ ਕੇ ਫਿਰ ਇਹ ਜਿਹੜੀ ਕਲੇਸ਼ ਆ ਜਿਹੜੇ ਗੁਰਦੁਆਰਿਆਂ ਦੇ ਵਿੱਚ ਪੈਣੇ, ਉਹ ਸ਼ੁਰੂਆਤ ਅਸਲ ਦੇ ਵਿੱਚ ਇੱਥੇ ਜਾ ਕੇ ਹੁੰਦੀ ਆ। ਫਿਰ ਉਹ ਜੇ ਜੇ ਤਾਂ ਜਿਹੜੀ Gurudwara ਅਕਾਲ ਤਖਤ ਦੀ ਮਰਿਆਦਾ ਮੰਨਣ ਵਾਲਿਆਂ ਦੀ ਗਿਣਤੀ ਉੱਥੇ ਭਾਰੂ ਹੋ ਜੇ ਜਾਂ ਵੱਧ ਜਾਣ ਅਤੇ ਦੂਸਰਿਆਂ ਦੀ ਉੱਥੇ ਬਹੁਤੀ ਪੁੱਗੇ ਨਾ ਜਾਂ ਉਹਨਾਂ ਦੀ ਗੱਲ ਨਾ ਮੰਨੀ ਜਾਵੇ, ਤਾਂ ਫਿਰ ਉਹਨਾਂ ਦੀ ਇਹ ਕੋਸ਼ਿਸ਼ ਹੁੰਦੀ ਆ ਵੀ ਆਪਾਂ ਇੱਕ ਅਲੱਗ Gurudwara ਬਣਾਈਏ ਜਿੱਥੇ ਆਪਣੇ ਬਾਬਾ ਜੀ ਦੀ ਇੱਕ ਮਰਿਆਦਾ ਲਾਗੂ ਹੋਵੇ ਅਤੇ ਉਹੀ ਅਸਲੀ ਪੁਰਾਤਨ ਮਰਿਆਦਾ ਹੋਊ। ਫਿਰ ਉਹ ਇੱਕ ਹੋਰ Gurudwara ਉਹਦੇ ਵਿੱਚੋਂ ਪਣਪਦਾ। ਸੋ ਇਸ ਤਰ੍ਹਾਂ ਤਾਂ ਜਿਹੜੇ ਇਹ ਗੁਰਦੁਆਰਿਆਂ ਦੀ ਗਿਣਤੀ ਦੇ ਵਿੱਚ ਵਾਧਾ ਹੁੰਦਾ, ਚਾਹੇ ਕਿਸੇ ਵੀ ਸ਼ਹਿਰ ਦੇ ਵਿੱਚ ਹੈ, ਛੋਟੇ ਛੋਟੇ ਸ਼ਹਿਰਾਂ ਦੇ ਵਿੱਚ ਪੰਜ ਪੰਜ ਸੱਤ ਸੱਤ ਗੁਰਦੁਆਰੇ ਆ ਅਤੇ ਵੱਡੇ ਸ਼ਹਿਰਾਂ ਦੇ ਤਾਂ ਗਿਣਤੀ ਇਹ ਜੇ ਪੇ ਜੇ ਕਿਤੇ ਪੇਪਰਾਂ 'ਚ ਮੰਨ ਕੇ ਚਲੋ ਤਾਂ ਸੌਆਂ ਦੀ ਗਿਣਤੀ ਜੇ, ਪਰ ਜਿਹੜੇ ਸਾਹਮਣੇ ਗੁਰਦੁਆਰੇ ਆ ਉਹ ਕਾਫੀ ਆ। ਅਤੇ ਇਸੇ ਤਰ੍ਹਾਂ ਹੀ ਜਿਹੜਾ ਲੜਾਈ ਆ, ਮੁੱਖ ਕਾਰਨ ਗੁਰਦੁਆਰਿਆਂ ਦੇ ਵਿੱਚ ਇਹ ਆ। ਅਤੇ ਦੂਸਰਾ ਇੱਕ ਲੜਾਈ ਦਾ ਕਾਰਨ ਇਹ ਹੁੰਦਾ ਹੈ, ਜਿਹੜੇ ਪੰਜਾਬ ਤੋਂ ਆਉਣ ਵਾਲੇ, ਚਾਹੇ ਉਹ ਪ੍ਰਚਾਰਕ ਹੋਣ, ਚਾਹੇ ਉਹ ਸਾਧ ਬਾਬੇ ਹੋਣ, ਡੇਰਿਆਂ ਵਾਲੇ ਹੋਣ, ਜਦੋਂ ਉਹ ਗੁਰਦੁਆਰਿਆਂ ਦੇ ਵਿੱਚ ਆ ਕੇ ਉੱਥੋਂ ਦੀ ਜਿਹੜੀਆਂ ਗੱਲਾਂ ਉਹ ਇੱਥੇ ਥੋਪਣ ਦੀ ਕੋਸ਼ਿਸ਼ ਕਰਦੇ ਆ, ਤਾਂ ਫਿਰ ਉਹਦੇ ਨਾਲ ਵੀ ਕਈ ਵਾਰੀ ਸੰਗਤ ਦੇ ਵਿੱਚ ਜਿਹੜਾ ਕਲੇ ਮਤਲਬ ਝਗੜਾ ਹੋਣ ਦਾ ਜਿਹੜਾ ਉੱਥੋਂ ਲੜਾਈ ਦੀ ਸ਼ੁਰੂਆਤ ਹੋ ਜਾਂਦੀ ਆ। ਉਹ ਹੌਲੀ ਹੌਲੀ ਜਿਹੜੇ ਉਹਦੇ ਕਈ ਉਹਦੇ ਪ੍ਰਸ਼ੰਸਕ ਹੁੰਦੇ ਆ, ਕਈ ਉਹਦੇ ਵਿਰੋਧ ਵਾਲੇ ਹੁੰਦੇ ਆ। ਉਹ ਪ੍ਰਚਾਰਕ ਆ ਜਾਂ ਉਹ ਸਾਧ ਬਾਬਾ ਜਾਂ ਕੋਈ ਵੀ ਆ, ਉਹ ਤੇ ਆਪਣਾ ਪ੍ਰਚਾਰ ਕਰਕੇ ਅਤੇ ਡਾਲਰ ਇਕੱਠੇ ਕਰਕੇ ਜਹਾਜ਼ ਚੜ੍ਹ ਜਾਂਦਾ, ਪਰ ਜਿਹੜੀ ਮਗਰੋਂ ਲੋਕ ਹੁੰਦੇ ਨੇ ਲੋਕਲ, ਉਹਨਾਂ ਦੀ ਆਪਸ ਵਿੱਚ ਇਸ ਗੱਲੋਂ ਮਤਲਬ ਉਹਨਾਂ ਦੀ ਤਲਖੀ ਪੈਦਾ ਹੋ ਜਾਂਦੀ ਆ, ਉਹਨਾਂ ਦੀ ਆਪਸ ਵਿੱਚ ਇੱਕ ਹਿਸਾਬ ਨਾਲ ਕਹਿ ਸਕਦਾ ਵੀ ਹੌਲੀ ਹੌਲੀ ਖਟਾਸ ਪੈਦਾ ਹੋ ਜਾਂਦੀ ਆ, ਜਿਹੜੀ ਕਿਤੇ ਨਾ ਕਿਤੇ ਜਾ ਕੇ ਅੱਗੇ ਜਾ ਕੇ ਫੇਰ ਕਿਤੇ ਨਾ ਕਿਤੇ ਮੁੱਦੇ ਦੇ ਉੱਤੇ ਗੁਰਦੁਆਰੇ ਦੇ ਵਿੱਚ ਲੜਾਈ ਦਾ ਮੁੱਖ ਕਾਰਨ ਬਣ ਜਾਂਦੀ ਹੈਗੀ ਆ। ਸੋ ਇਸ ਤਰ੍ਹਾਂ ਇਹ ਕਈ ਗੰਭੀਰ ਮੁੱਦੇ ਨੇ ਔਰ ਕਿਤੇ ਨਾ ਕਿਤੇ ਇਹ ਵੀ ਮੰਨ ਕੇ ਚੱਲਣਾ ਪੈਣਾ ਵੀ ਕੁਝ ਕੁ ਜਿਵੇਂ ਆਪਾਂ ਵਾਰ-ਵਾਰ ਕਈ ਵਾਰੀ ਦੋਸ਼ ਲਾ ਦਿੰਦੇ ਹਾਂ ਵੀ ਫਲਾਣੀਆਂ ਏਜੰਸੀਆਂ ਕੰਮ ਕਰਦੀਆਂ, ਕਿਤੇ ਨਾ ਕਿਤੇ ਉਹਨਾਂ ਦਾ ਵੀ ਇਹਦੇ ਵਿੱਚ ਰੋਲ ਹੁੰਦਾ। ਉਹਨਾਂ ਤੋਂ ਉਹਨਾਂ ਦੇ ਪਿਛੋਕੜ ਵਾਲੇ ਬੰਦੇ ਜਾਂ ਉਹਨਾਂ ਨੇ ਕਈ ਬੰਦੇ ਐਸੇ ਜਿਨ੍ਹਾਂ ਨੂੰ ਉਹਨਾਂ ਨੇ ਖਰੀਦਿਆ ਹੁੰਦਾ ਜਾਂ ਉਹਨਾਂ ਨੂੰ ਹੁੰਦਾ ਵੀ ਸਿੱਖ ਕੌਮ ਦੇ ਵਿੱਚ ਧੜੇਬੰਦੀ ਜਾਂ ਇਹਨਾਂ ਨੂੰ ਪਾੜ ਕੇ ਕਿਵੇਂ ਰੱਖਿਆ ਜਾਵੇ, ਉਹਨਾਂ ਦੇ ਬੰਦੇ ਵੀ ਕਈ ਵਾਰੀ ਵੱਡੇ ਵੱਡੇ ਗੁਰਦੁਆਰਿਆਂ ਦੇ ਵਿੱਚ ਕਮੇਟੀਆਂ ਦੇ ਵਿੱਚ ਇਨਵੋਲਵ ਹੁੰਦੇ ਆ ਜਾਂ ਉਹਨਾਂ ਦੇ ਪਿੱਛੇ ਇਸ ਪਿੱਛੇ ਸਾਜ਼ਿਸ਼ ਹੁੰਦੀ ਆ। ਪਰ ਸ਼ਿਕਾਰ ਆ ਜਿਹੜੀ ਇਹ ਲੜਾਈ ਦੀ, ਉਹ ਆ ਕੇ ਅਖੀਰ ਨੂੰ ਜਿਹੜੀ ਆਮ ਸੰਗਤ ਹੋ ਜਾਂਦੀ ਆ ਅਤੇ ਉਹ ਸੰਗਤ ਦੇ ਵਿੱਚੋਂ ਜਿਹੜੀ ਲੜਾਈ ਆ ਉਹ ਹੌਲੀ ਹੌਲੀ ਉਹਨਾਂ ਦੇ ਬੱਚਿਆਂ ਦੇ ਵਿੱਚ ਵੀ ਚਲੀ ਜਾਂਦੀ ਆ, ਜਿਹਦੇ ਨਾਲ ਹੋਰ ਵੀ ਧੜੇਬਾਜ਼ੀ, ਧੜੇਬਾਜ਼ੀ ਤੋਂ ਅੱਗੇ ਜਾ ਕੇ ਜਿਹੜੀ ਗੈਂਗਵਾਰ ਵੀ ਇਸੇ ਦੇ ਵਿੱਚੋਂ ਹੀ ਅਗਾਂਹ ਜਿਹੜਾ ਉਹ ਉਹਦਾ ਜਨਮ ਹੁੰਦਾ। ਸੋ ਇਹ ਬੜਾ ਇੱਕ ਭਿਆਨਕ ਮੁੱਦਾ ਹੈਗਾ, ਖਾਸ ਕਰਕੇ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਇਹ ਗੁਰਦੁਆਰਿਆਂ ਦੇ ਵਿੱਚ ਲੜਾਈਆਂ ਹੁੰਦੀਆਂ ਹੁੰਦੀਆਂ। ਇਹਦੇ ਇਸ ਲੜਾਈਆਂ ਦੇ ਨਾਲ ਜਿਹੜਾ ਸਭ ਤੋਂ ਵੱਧ ਨੁਕਸਾਨ ਸਿੱਖਾਂ ਦਾ ਉਹ ਇਹ ਹੋ ਰਿਹਾ ਵੀ ਜਿਹੜਾ ਯੂਥ ਹੈ ਉਹ ਗੁਰਦੁਆਰਿਆਂ ਦੇ ਵਿੱਚ ਬਿਲਕੁਲ ਅਲੋਪ ਹੈ ਕਹਿ ਸਕਦੇ ਹੋ। ਛੋਟੇ ਬੱਚੇ ਜਾਂਦੇ ਆ ਜਾਂ ਜਿਹੜੇ ਸਿਆਣੇ ਚਾਲੀ ਤੀਹ ਪੈਂਤੀ ਚਾਲੀ ਸਾਲ ਤੋਂ ਉੱਪਰ ਵਾਲੇ ਲੋਕ ਨੇ ਉਹ ਗੁਰਦੁਆਰੇ ਦੇ ਵਿੱਚ ਜਾਂਦੇ ਆ, ਬੱਚੇ ਤਾਂ ਜਾਂਦੇ ਆ ਵੀ ਉਹ ਮਾਂ ਪਿਓ ਦੇ ਨਾਲ ਚਲੇ ਜਾਂਦੇ ਆ। ਪਰ ਜਿਹੜਾ ਕਹਿ ਸਕਦੇ ਹੋ ਤੁਸੀਂ ਵੀ ਪੰਦਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਦਾ ਨੌਜਵਾਨ ਆ ਉਹ ਗੁਰਦੁਆਰਿਆਂ ਦੇ ਵਿੱਚ ਅਲੋਪ ਇਸੇ ਕਰਕੇ ਹੋ ਗਿਆ ਵੀ ਉਹਨੂੰ ਉੱਥੇ ਸਿੱਖਣ ਨੂੰ ਘੱਟ ਅਤੇ ਆਹ ਜਿਹੜਾ ਲੜਾਈ ਝਗੜੇ ਦੀਆਂ ਗੱਲਾਂ ਅਤੇ ਹੋਰ ਉਹਨੂੰ ਦੁਬਿਧਾ 'ਚ ਪਾਉਣ ਵਾਲੀਆਂ ਗੱਲਾਂ ਜ਼ਿਆਦਾ ਸੁਣਨ ਨੂੰ ਮਿਲਦੀਆਂ। ਸੋ ਇਸ ਕਰਕੇ ਜਿਹੜੇ ਇਹ ਯੂਥ ਆ ਸਾਡਾ ਇੱਥੇ ਖਾਸ ਕਰਕੇ ਉਹ ਮੁਨਕਰ ਹੁੰਦਾ ਜਾ ਰਿਹਾ। ਜਿਹੜਾ ਸਿੱਖ ਕੌਮ ਦਾ ਭਵਿੱਖ ਸੀ ਅਤੇ ਉਹ ਭਵਿੱਖ ਗੁਰਦੁਆਰਿਆਂ 'ਚੋਂ ਦੂਰ ਹੋਣਾ ਸਿੱਖ ਕੌਮ ਦਾ ਬਹੁਤ ਵੱਡਾ ਨੁਕਸਾਨ ਕਰ ਰਿਹਾ। ਦੂਸਰਾ ਇੱਕ ਲੜਾਈਆਂ ਦੇ ਵਿੱਚ ਆਪਾਂ ਹੁੰਦਾ ਵੀ ਜਿਵੇਂ ਹੁਣ ਕਈ ਵਾਰੀ ਹੁੰਦਾ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਉੱਥੇ ਲੜਾਈਆਂ ਝਗੜੇ ਹੋ ਜਾਂਦੇ ਆ। ਲੜਾਈਆਂ ਝਗੜੇ ਹੋਣ ਤੋਂ ਬਾਅਦ ਕੀ ਹੁੰਦਾ, ਪੋਲੀਟੀਕਲ ਲੋਕ ਵਿੱਚ ਇਨਵੋਲਵ ਹੋ ਜਾਂਦੇ ਨੇ, ਕਿਸੇ ਦੀ ਸਿਫਾਰਸ਼ ਚੱਲ ਜਾਂਦੀ ਆ, ਕੋਈ ਥਾਣੇਦਾਰ ਨੂੰ ਪੈਸੇ ਦੇ ਤੇ ਕਿਸੇ ਨੂੰ ਦੇ ਤੇ ਜਾਂ ਚੰਗੇ ਵਕੀਲ, ਮਤਲਬ ਕੋਰਟ 'ਤੇ ਜਾਣ ਤੋਂ ਪਹਿਲਾਂ ਪਹਿਲਾਂ ਕਈ ਵਾਰੀ ਇਹੋ ਜਿਹਾ ਹੋ ਜਾਂਦਾ ਵੀ ਵਿੱਚ ਪੈ ਕੇ ਰਾਜ਼ੀਨਾਮਾ ਹੋ ਜਾਂਦਾ ਅਤੇ ਜਿਹੜੇ ਕੇਸ ਵਗੈਰਾ ਉਹ ਰਫਾ ਦਫਾ ਹੋ ਜਾਂਦੇ, ਕੋਈ ਇਸ ਤੋਂ ਮਤਲਬ ਬਹੁਤੀ ਇੱਥੋਂ ਤੱਕ ਗੱਲ ਨਹੀਂ ਜਾਂਦੀ। ਪਰ ਅਮਰੀਕਾ, ਕੈਨੇਡਾ ਜਾਂ ਹੋਰ ਮੁਲਕਾਂ ਦੇ ਵਿੱਚ ਤੁਹਾਨੂੰ ਪਤਾ ਵੀ ਆਪਾਂ ਜਿਹੜੇ ਲੋਕ ਆ ਉਹ ਆਪਣੀ ਵਧੀਆ ਭਵਿੱਖ ਵਾਸਤੇ ਆਏ ਆ। ਕਈਆਂ ਦੀਆਂ ਮਜਬੂਰੀਆਂ, ਕਿਉਂਕਿ ਉੱਥੇ ਬੇਰੁਜ਼ਗਾਰੀ ਸੀ ਜਾਂ ਉੱਥੇ ਜ਼ਮੀਨਾਂ ਘੱਟ ਸੀ, ਲੋਕਾਂ ਕੋਲੇ ਆਪਣਾ ਉਹਨਾਂ ਦਾ ਫਿਊਚਰ ਵਧੀਆ ਨਹੀਂ ਸੀ ਲੱਗਦਾ, ਤਾਂ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ, ਚਾਹੇ ਕੋਈ ਦੋ ਨੰਬਰ 'ਚ ਆਇਆ, ਚਾਹੇ ਇਲੀਗਲ ਤਰੀਕੇ ਨਾਲ ਆਇਆ, ਚਾਹੇ ਲੀਗਲ ਤਰੀਕੇ ਨਾਲ ਆਇਆ, ਉਹਨੇ ਬਾਹਰ ਦਾ ਰਾਹ ਫੜਿਆ ਔਰ ਵਿਦੇਸ਼ਾਂ ਦੇ ਵਿੱਚ ਆ ਕੇ, ਅਮਰੀਕਾ, ਕੈਨੇਡਾ, ਹੋਰ ਮੁਲਕਾਂ ਦੇ ਵਿੱਚ ਆ ਕੇ ਬੜੇ ਉਹਨਾਂ ਨੇ ਜਿਹੜੇ ਆਪਣੀ ਕਾਮਯਾਬੀ ਦੇ ਝੰਡੇ ਗੱਡੇ, ਮਿਹਨਤਾਂ ਕੀਤੀਆਂ, ਬਹੁਤ ਵੱਡੇ ਵੱਡੇ ਕਾਰੋਬਾਰ, ਬਿਜ਼ਨਸ ਖੜ੍ਹੇ ਕੀਤੇ ਆ ਅਤੇ ਸਕਸੈਸ ਹੋਇਆ ਹਰ ਇੱਕ ਬੰਦਾ ਇੱਥੇ। ਪਰ ਜਦੋਂ ਗੁਰਦੁਆਰਿਆਂ ਦੇ ਵਿੱਚ ਇਹ ਚੀਜ਼ ਹੁੰਦੀ ਆ, ਗੁਰਦੁਆਰਿਆਂ ਦੀ ਲੜਾਈਆਂ ਹੁੰਦੀਆਂ ਨੇ ਔਰ ਕਈ ਬੰਦੇ ਜਿਹੜੇ ਸ਼ਾਤਰ ਲੋਕ ਹੁੰਦੇ ਨੇ ਉਹ ਤੇ ਪਿੱਛੇ ਰਹਿ ਜਾਂਦੇ ਆ, ਪਰ ਕਈ ਲੋਕ ਇਮੋਸ਼ਨਲ ਹੋ ਕੇ ਜਾਂ ਕਹਿ ਸਕਦੇ ਆ ਵੀ ਉਹ ਜਜ਼ਬਾਤੀ ਹੋ ਕੇ ਇਸ ਲੜਾਈ ਦਾ ਪਾਰਟ ਜਾਂ ਹਿੱਸਾ ਬਣ ਜਾਂਦੇ ਨੇ। ਇਹਨਾਂ ਮੁਲਕਾਂ ਦੇ ਵਿੱਚ ਲੜਨਾ ਜਿਹੜਾ, ਕਿਸੇ 'ਤੇ ਹੱਥ ਚੱਕਣਾ, ਚਾਹੇ ਉਹ ਕਿਸੇ ਦੇ ਡਾਂਗ ਸੋਟਾ ਮਾਰ ਦੇਣਾ, ਕਿਸੇ ਦੇ ਕਿਰਪਾਨ ਮਾਰ ਦੇਣੀ ਜਾਂ ਕਿਸੇ ਦੇ ਗੋਲੀ ਮਾਰ ਦੇਣੀ, ਉਹ ਬਹੁਤ ਜ਼ਿਆਦਾ ਮਹਿੰਗੀ ਪੈਂਦੀ ਹੈ, ਜਿਹਦੀ ਭਰਪਾਈ ਕਰਨੀ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ।
ਦੂਸਰਾ ਇਹ ਤਾਂ ਹੈ ਨਹੀਂ ਨਾ ਤਾਂ ਇੱਥੇ ਸਿਫਾਰਸ਼ ਚੱਲਣੀ ਆ, ਅਤੇ ਕਈ ਵਾਰੀ ਆਪਣੇ ਕੋਲ ਇਮੀਗ੍ਰੇਸ਼ਨ ਦਾ ਸਟੇਟਸ ਇਹੋ ਜਿਹਾ ਹੁੰਦਾ ਵੀ ਜਾਂ ਆਪਣੇ ਕੋਲ ਪੇਪਰ ਅਜੇ ਪ੍ਰੋਪਰ ਨਹੀਂ ਬਣੇ ਹੁੰਦੇ ਅਤੇ ਆਪਾਂ ਜਾ ਕੇ ਇਹੋ ਜਿਹੇ ਲੜਾਈ ਝਗੜੇ 'ਚ ਬਿਨਾਂ ਜੀਅ 'ਚ ਕੁਛ ਕੱਢਣ ਪਾਉਣ ਨੂੰ ਨਹੀਂ, ਕੋਈ ਨਿੱਜੀ ਲੜਾਈ ਨਹੀਂ ਹੁੰਦੀ ਵੀ ਆਪਣਾ ਕਿਸੇ ਨਾਲ ਕੋਈ ਕਿਸੇ ਨੇ ਕੋਈ ਆਪਣੀ ਜਾਇਦਾਦ ਨੱਪ ਲਈ, ਕਿਸੇ ਨੇ ਕੋਈ ਘਰ ਨੱਪ ਲਿਆ ਜਾਂ ਕੋਈ ਜ਼ਮੀਨ ਨੱਪ ਲਈ, ਪਰ ਸਿਰਫ ਇੱਕ ਈਗੋ ਅਤੇ ਇੱਕ ਅਸੀਂ ਕਈ ਲਾਈ ਲੱਗ ਹੁੰਦੇ ਹਾਂ ਇੱਕ ਦੂਜੇ ਦੀ ਚੱਕ ਦੇ ਵਿੱਚ ਆ ਕੇ ਇਹੋ ਜਿਹੇ ਥਾਂ ਅਸੀਂ ਪੰਗਾ ਲੈ ਬਹਿੰਦੇ ਹਾਂ ਵੀ ਪਤਾ ਨਹੀਂ ਹਜੂਮ ਦੇ ਵਿੱਚ ਕੁਛ ਨਹੀਂ ਹੋਣਾ, ਪਰ ਐਸੀ ਗੱਲ ਨਹੀਂ ਹੈ। ਇਹ ਲੜਾਈਆਂ ਜਿਹੜੀਆਂ ਇੱਥੇ ਲੜੀਆਂ, ਇਹ ਇੱਕ ਵਾਰੀ ਤਾਂ ਆਪਾਂ ਲੜ ਪੈਂਦੇ ਹਾਂ, ਕਈ ਵਾਰੀ ਫੁਕਰਪੁਣੇ 'ਚ ਆ ਕੇ ਕਹਿ ਲਓ ਜਾਂ ਇਮੋਸ਼ਨਲ ਹੋ ਕੇ ਕਹਿ ਲਓ, ਪਰ ਇਹ ਬਹੁਤ ਜ਼ਿਆਦਾ ਔਖੀਆਂ ਪੈਂਦੀਆਂ ਕਿਉਂਕਿ ਇੱਥੇ ਮੁੜ ਕੇ ਜਾਨ ਨਹੀਂ ਛੁੱਟਦੀ। ਫਿਰ ਜੇ ਕਿਤੇ ਤੁਹਾਡੇ ਰੈਕਡ 'ਤੇ ਇਹੋ ਜਿਹਾ ਕੇਸ ਇੱਕ ਵਾਰੀ ਪੈ ਗਿਆ ਅਤੇ ਫਿਰ ਤੁਸੀਂ ਭੁੱਲ ਜਾਓ ਵੀ ਤੁਹਾਡਾ ਜਿਹੜਾ ਇਮੀਗ੍ਰੇਸ਼ਨ ਸਟੇਟਸ ਆ ਉਹ ਅੱਗੇ ਤੁਰ ਪਊਗਾ। ਜੇਕਰ ਤੁਸੀਂ ਵਰਕ ਪਰਮਿਟ ਆ, ਤੁਹਾਨੂੰ ਗਰੀਨ ਕਾਰਡ ਨਹੀਂ ਮਿਲਣਾ, ਗਰੀਨ ਕਾਰਡ ਤੁਸੀਂ ਸਿਟੀਜ਼ਨ ਨਹੀਂ ਹੋ ਸਕਦੇ। ਹੋਰ ਇਹੋ ਜਿਹੀਆਂ ਬੜੀਆਂ ਤੁਹਾਨੂੰ ਫਿਰ ਪ੍ਰੋਬਲਮ ਆਉਂਦੀਆਂ ਔਰ ਵਕੀਲਾਂ ਦੇ ਖਰਚੇ ਜਿਹੜੇ ਉਹ ਅਲੱਗ ਖੜ੍ਹੇ ਹੋ ਜਾਂਦੇ ਆ। ਸੋ ਇਹਨਾਂ ਚੀਜ਼ਾਂ ਤੋਂ ਸਾਨੂੰ ਬਹੁਤ ਆਪਣੇ ਆਪ ਨੂੰ ਆਪਣੇ ਮਤਲਬ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਇਹ ਚੀਜ਼ ਨੂੰ ਮਾਇੰਡ ਨੂੰ ਥੋੜ੍ਹਾ ਜਿਹਾ ਆਪਾਂ ਨੂੰ ਚੇਂਜ ਕਰਨ ਦੀ ਲੋੜ ਆ, ਆਪਣੀ ਸੋਚ ਨੂੰ ਬਦਲਣ ਦੀ ਲੋੜ ਹੈ ਅਤੇ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਈਵਨ ਤੁਸੀਂ ਇੱਥੇ ਲੋਕ ਦੇਖ ਲਓ, ਇੱਕ ਦੂਜੇ ਨੂੰ ਮੂੰਹ ਨਾਲ ਜਿਉਂ ਮਰਜ਼ੀ ਬੋਲੀ ਜਾਣ, ਪਰ ਹੱਥ ਚੱਕਣ ਤੋਂ ਬਹੁਤ ਜ਼ਿਆਦਾ ਗੁਰੇਜ਼ ਕਰਦੇ ਆ ਕਿਸੇ ਦੇ ਉੱਤੇ, ਕਿਉਂਕਿ ਉਹਨਾਂ ਨੂੰ ਪਤਾ ਹੱਥ ਚੱਕਿਆ ਇੱਥੇ ਬਹੁਤ ਜ਼ਿਆਦਾ ਮਹਿੰਗਾ ਪੈਣਾ ਸਾਨੂੰ। ਮੇਰੀ ਤਾਂ ਇਹੀ ਗੱਲ ਆ ਵੀ ਤੁਸ ਬੇਨਤੀ ਹੈ ਇੱਕ ਵੀ ਜੇ ਤੁਸੀਂ ਇੱਥੇ ਵਧੀਆ ਭਵਿੱਖ ਵਾਸਤੇ ਆਏ ਹੋ ਅਤੇ ਆਪਣਾ ਆਪਣਾ ਪਰਿਵਾਰ ਪਾਲੋ, ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਭਵਿੱਖ ਬਣਾਓ, ਉਹਨਾਂ ਨੂੰ ਪੜ੍ਹਾਓ ਲਿਖਾਓ, ਵਧੀਆ ਆਪਣਾ ਲਾਈਫ ਮਤਲਬ ਜ਼ਿੰਦਗੀ ਜਿਊਵੋ ਅਤੇ ਧਰਮ ਦੇ ਕੰਮਾਂ ਦੇ ਵਿੱਚ ਵੀ ਹਿੱਸਾ ਲਓ, ਗੁਰਦੁਆਰਿਆਂ 'ਚ ਜਾਓ, ਬਾਣੀ ਪੜ੍ਹੋ, ਗੁਰੂ ਦੇ ਲੜ ਲੱਗੋ। ਪਰ ਇਹ ਨਾ ਹੋਵੇ ਵੀ ਅਸੀਂ ਇਸ ਆੜ ਦੇ ਵਿੱਚ ਜਾਂ ਗੁਰਦੁਆਰਿਆਂ ਦੇ ਵਿੱਚ ਜਾਂਦੇ ਜਾਂਦੇ ਅਸੀਂ ਕੋਈ ਐਸੀ ਮੁਸੀਬਤ ਨੂੰ ਪੱਲੇ ਬੰਨ੍ਹ ਲਈਏ ਜਿਹੜੇ ਮੁੜ ਕੇ ਸਾਡੀ ਸਾਰੀ ਉਮਰ, ਸਾਡੀ ਸਾਰੀ ਜ਼ਿੰਦਗੀ ਹੈ ਜਿਹੜੀ ਉਹ ਜਾਨ ਨਾ ਛੁੱਟੇ ਅਤੇ ਸਾਡੀ ਜਿਹੜੀ ਕਮਾਈ ਆ ਉਹ ਵਕੀਲਾਂ ਅਤੇ ਅਦਾਲਤਾਂ ਦੇ ਵਿੱਚ ਹੀ ਜਾਂਦੀ ਲੱਗੇ। ਸੋ ਇਸ ਗੱਲ ਤੋਂ ਵੀ ਸਾਨੂੰ ਪਰਹੇਜ਼ ਕਰਨ ਦੀ ਲੋੜ ਹੈ। ਜਿਹੜੇ ਉਂਗਲ ਲਾਉਣ ਵਾਲੇ ਆ, ਚੱਕਣ ਚੁਕਾਉਣ ਵਾਲੇ ਲੋਕ ਆ, ਜਿਹੜੇ ਕਹਿੰਦੇ ਚੱਕ ਲਾ ਚੱਕ ਲਾ ਚੱਕ ਲਾ, ਉਹ ਤਾਂ ਨਿਕਲ ਜਾਂਦੇ ਆ, ਪਰ ਕਈ ਵਾਰੀ ਇਹੋ ਜਿਹੇ ਬੰਦੇ ਫਸ ਜਾਂਦੇ ਜਿਨ੍ਹਾਂ ਨੇ ਕਿਤੇ ਇਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਇਹਦੇ ਨਤੀਜੇ ਕੀ ਨਿਕਲਣੇ ਆ। ਸੋ ਇਹਨਾਂ ਗੱਲਾਂ ਤੋਂ ਸਾਨੂੰ ਬਚਣ ਦੀ ਲੋੜ ਆ, ਆਪਣੇ ਆਪ ਨੂੰ ਚੇਂਜ ਕਰਨ ਦੀ ਲੋੜ ਆ।